ਪਟਿਆਲਾ ਮੋਡਲ ਟਾਊਨ ਚੌਂਕੀ ਦੇ ਇੰਚਾਰਜ ਰਣਜੀਤ ਸਿੰਘ ਨੇ ਆਪਣੀ ਟੀਮ ਦੇ ਨਾਲ ਮਿਲ ਕੇ ਦੋ ਮੋਟਰਸਾਈਕਲ ਚੋਰਾ ਨੂੰ ਅੱਠ ਮੋਟਰਸਾਈਕਲ ਅਤੇ ਇੱਕ ਐਕਟਿਵਾ ਸਮੇਤ ਕੀਤਾ ਕਾਬੂ ਡੀਐਸਪੀ ਸਿਟੀ 1 ਸਤਨਾਮ ਸਿੰਘ ਨੇ ਪ੍ਰੈਸ ਵਾਰਤਾ ਕਰ ਦਿੱਤੀ ਪੂਰੀ ਜਾਣਕਾਰੀ ਮੋਰਜੂਗ ਐਸਐਸਪੀ ਸਾਹਿਬ ਤੇ ਐਸਐਸਪੀ ਸਿਟੀ ਸਾਹਿਬ ਪਟਿਆਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਸਿਟੀ 1 ਸਰਕਲ ਚ ਮੋਟਰਸਾਈਕਲ ਚੋਰੀਆਂ ਕਾਫੀ ਵਾਰਦਾਤਾਂ ਹੋ ਰਹੀਆਂ ਸੀ ਜਿਸ ਸਬੰਧ ਚ ਜਿਸ ਸਬੰਧ ਚ ਸਪੈਸ਼ਲ ਸਪੈਸ਼ਲ ਟੀਮ ਲਗਾਈ ਗਈ ਸੀ ਪਹਿਲਾਂ ਵੀ ਲਾਹੌਰੀ ਗੇਟ ਲਾਹੌਰੀ ਗੇਟ ਏਰੀਆ ਚ ਪਹਿਲਾਂ 23 ਮੋਟਰਸਾਈਕਲ ਐਸਐਚਯੂ ਲਾਹੌਰੀ ਗੇਟ ਵੱਲੋਂ ਰਿਕਵਰ ਕੀਤੇ ਗਏ ਨੇ ਤੇ ਹੁਣ ਇਨਸਪੈਕਟਰ ਰਮਨਦੀਪ ਸਿੰਘ ਬਰਾੜ ਤੇ ਐਸਸੀ ਰਣਜੀਤ ਸਿੰਘ ਇੰਚਾਰਜ ਮਾਡਲ ਟਾਊਨ ਇਹਨਾਂ ਦੀ ਟੀਮ ਨੇ ਕਾਫੀ ਵਧੀਆ ਕਾਰਜਕਾਰੀ ਪਹਿਲਾਂ ਵੀ ਰਣਜੀਤ ਸਿੰਘ ਦੀ ਕਾਰਜਕਾਰੀ ਅੱਗੇ ਆਪਾਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਦੇ ਰਹੇ ਇਹਨਾਂ ਨੇ ਕਾਫੀ ਮੋਟਰਸਾਈਕਲ ਫੜੇ ਨੇ ਚੋਰੀ ਦੇ ਹੁਣ ਅੱਜ 9 ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ ਇਹਨਾਂ ਨੇ ਦੋ ਦੋਸ਼ੀ ਫੜੇ ਨੇ ਜਿਹੜੇ ਦੋਹੇ ਦੋਸ਼ੀ ਨੇ ਇਹ ਇਹਨਾਂ ਚੋਂ ਇੱਕ ਦੋਸ਼ੀ ਦੇ ਖਿਲਾਫ ਪਹਿਲਾਂ ਐਂਡੀਪੀ ਸੈਕਟਰ ਦਾ ਮੁਕਦਮਾ ਦਰਜ ਹੈ ਇੱਕ ਝੁਲਕਾ ਏਰੀਆ ਦਾ ਰਹਿਣ ਵਾਲਾ ਇੱਕ ਨਾਬਾ ਏਰੀਆ ਦਾ ਰਹਿਣ ਵਾਲਾ ਇਹ ਇਹਨਾਂ ਨੇ ਮੋਟਰਸਾਈਕਲ ਚੋਰੀ ਰਜਿੰਦਰਾ ਹਸਪਤਾਲ ਤੇ ਲੀਲਾ ਪਵਨ ਏਰੀਆ ਚੋਂ ਜ਼ਿਆਦਾ ਜ਼ਿਆਦਾਤਰ ਕੀਤੇ ਸੀ ਮੋਟਰਸਾਈਕਲ ਜਿਹੜੇ ਬਰਾਮਦ ਇਹ ਪਹਿਲਾ ਮੁਖਬਰੀ ਦੇ ਆਧਾਰ ਤੇ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਗਿਆ ਫਿਰ ਉਸ ਤੋਂ ਬਾਅਦ ਫਰਦਰ ਫਰਦਬែន ਖੁਲਾਫ ਦੇ ਆਧਾਰ ਤੇ ਤੇ ਹੋਰ ਬਰਾਮਦਗੀ 8 ਵਹੀਕਲ ਹੋਰ ਰਿਕਵਰ ਹੋਏ ਨੇ ਜਿਨ੍ਹਾਂ ਚ ਇੱਕ ਐਕਟਿਵ ਹੈ ਤੇ 7 ਮੋਟਰਸਾਈਕਲ ਨੇ ਕੁੱਲ 8 ਮੋਟਰਸਾਈਕਲ ਤੇ ਇੱਕ ਐਕਟਿਵ 9 ਵਹੀਕਲ ਨੇ ਚੋਰੀ ਉਹ ਤਾਂ ਐਕਟਿਵ ਸੀ ਕਿੰਨੇ ਵਾਰਤਾ ਕਰ ਚੁੱਕੀ ਨੇ ਇਹ ਤਾਂ ਹੁਣ ਰਿਮਾਂਡ ਇਹਨਾਂ ਦਾ ਰਿਮਾਂਡ ਚੱਲ ਰਿਹਾ ਜੀ ਪੁਲਸਰ ਰਿਮਾਂਡ ਹਾਸਲ ਕੀਤਾ ਹੋਇਆ ਜਿਸ ਸਬੰਧ ਚ ਅੱਗੇ ਤਫ਼ਤੀਸ਼ ਜਾਰੀ ਹੈ ਹੁਣ ਤੱਕ ਦੀ ਜਿਹੜੀ ਰਿਕਵਰੀ ਹੋ ਤਾਨੂੰ ਦੱਸਤਾ ਅੱਗੇ ਵੀ ਇਹਨਾਂ ਤੋਂ ਹੋਰ ਬਰਾਮਦਗੀ ਹੋਣ ਦੀ ਸੰਭਾਅ ਹੈ ਕਿਤੇ ਦੇ ਅੰਦਰ ਰਿਮਾਂਡ ਹੈ ਜੀ ਇਹਨਾਂ ਦਾ ਰਿਮਾਂਡ ਅੱਜ ਇੱਕ ਵਾਰ ਪੇਸ਼ ਕਰਕੇ ਦੁਬਾਰਾ ਫਿਰ ਲੈਣਾ ਚਾਹੀਦਾ ਪਹਿਲਾਂ 2 ਦਿਨ ਦਾ ਰਿਮਾਂਡ ਕੋਈ ਰਿਪੋਰਟ ਸੀਗੀ ਜੀ ਜਿੱਥੋਂ ਇਹ ਦਿੱਲਾ ਭਵਨ ਚੌਂਕ ਤੇ ਮੇਨ ਲੀ ਰਜਿੰਦਰਾ ਹਸਪੀਟਲ ਅੱਗੇ ਕੀ ਕਰਦੇ ਸਰ ਮੋਟਰਸਾਈਕਲ ਲੱਦੀ ਮੋਟਰਸਾਈਕਲ ਦਾ ਇਹਨਾਂ ਦਾ ਹਾਲ ਦੀ ਘੜੀ ਤਾਂ ਮਤਲਬ ਲੋਕਾਂ ਨੂੰ ਗਹਿਣੇ ਦੇਣ ਦਾ ਹੀ ਜਾਣੇ ਲੋਕਾਂ ਤੋਂ ਕੁਝ ਘੱਟ ਮਾਊਂਟ ਲੈ ਕੇ ਉਹਨਾਂ ਨੂੰ ਮੋ ਕਾਗਜ਼ ਪੱਤਰ ਉਹਨਾਂ ਨੂੰ ਇਹ ਲਾਰਾ ਲਾ ਦਿੰਦੇ ਸੀ ਮਤਲਬ ਅਨਪੜ ਲੋਕ ਨੇ ਜਾਂ ਗਰੀਬ ਜਨਤਾ ਨੂੰ ਵੀ ਮੋਟਰ ਉਹ ਲਾਰਾ ਲਾ ਦਿੰਦੇ ਸੀ ਵੀ ਤੁਹਾਨੂੰ ਕਾਗਜ਼ ਦੇ ਦਾਂਗੇ ਤੇ ਕੁਝ ਉਹਨਾਂ ਤੋਂ ਪੈਸੇ ਲੈ ਲੈਂਦੇ ਸੀ ਉਹਨਾਂ ਨੂੰ ਕੰਪਲੇਂਟ ਬਣਾਇਆ ਤਾਂ ਉਹ ਬਿਲਕੁਲ ਉਹ ਤਫਤੀਸ਼ ਦਾ 파ਟ ਹੈ ਜੀ ਜਾਂ ਉਹ ਕੰਪਲੇਂਟ ਬਣਨਗੇ ਜਾਂ ਉਹ ਦੋਸ਼ੀ ਬਣਨਗੇ ਜਿਵੇਂ ਜਿਵੇਂ ਉਹਨਾਂ ਦਾ ਰੋਲ ਹੈ ਜਾਂ ਉਹਨਾਂ ਦੇ ਜਿਵੇਂ ਟੈਨਸ਼ਨ ਨਹੀਂ ਨਹੀਂ ਜਿਹੜੇ ਪਹਿਲਾਂ ਲਾਹੌਰੀਏਟ ਏਰੀਆ ਚ ਰਿਕਵਰ ਹੋਏ ਨੇ ਮੋਟਰਸਾਈਕਲ ਉਹਨਾਂ ਜਿਹੜੇ ਉਹ ਲੋਕ ਨੇ ਵਿਕਤਮ ਨੇ ਜਾਂ ਜਿਨ੍ਹਾਂ ਤੋਂ ਇਹ ਪੈਸੇ ਲਏ ਨੇ ਇਹਨਾਂ ਨੇ ਉਹ ਇੱਧਰ ਨਹੀਂ ਰਿਪੀਟ ਹੋਏ ਅਲੱਗ-ਅਲੱਗ ਨੇ ਜੀ ਪਿੰਡਾਂ ਦੇ ਅਲੱਗ-ਅਲੱਗ ਬੰਦੇ ਪਟਿਆਲਾ ਬੈਲਟ ਦੇ ਨੇ ਸਰ ਚੋਰੀ ਉਹ ਪਹਿਲੇ ਵੀ ਕਰਦੇ ਰਹੇ ਨੇ ਇਹਨਾਂ ਤੇ ਪਹਿਲਾਂ ਇੱਕ ਮੁਕੱਦਮਾ ਚੋਰੀ ਦਾ ਇਹਨਾਂ 'ਤੇ ਕੋਈ ਮੁਕੱਦਮਾ ਨਹੀਂ ਪਹਿਲਾਂ ਇੱਕ ਮੁਕੱਦਮਾ ਐਨ.ਟੀ.ਪੀ.ਐਸ. ਐਕਟ ਦੇ ਵਿੱਚ ਆਕਾਸ਼ ਦੀ ਪਨਾ ਦਾ ਮੁੰਡਾ ਉਹਦੇ 'ਤੇ ਦਰਜ ਹੈ ਜੋਕਾ ਤਾਂ ਇਹ ਜ਼ਮਾਨਤ ਤੇ ਬਾਹਰ ਆ ਗਿਆ ਜੀ ਜੀ ਬੇਸ